ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਕੁਝ ਸਮੇਂ ਤੇ ਆ ਰੌਲਾ ਪੈਂਦਾ ਪਿਆ ਹੈ ਕਿ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨਵਾਂ ਜ਼ਿਲ੍ਹਾ ਬਣ ਰਿਹਾ, ਉਹਦੇ 'ਚ ਬਹੁਤ ਸਾਰੇ ਪਿੰਡ ਬਲਾਚੌਰ ਹਲਕੇ ਦੇ ਪਾਏ ਜਾ ਰਹੇ ਆ। ਇਹਦੇ ਵਿੱਚ ਨਾ ਸਰਕਾਰ ਕੁਝ ਦੱਸਦੀ ਹੈ, ਨਾ ਸਰਕਾਰ ਦੇ ਨੁਮਾਇੰਦੇ ਕੁਝ ਦੱਸਦੇ ਹੈ, ਨਾ ਕੋਈ ਪ੍ਰਸ਼ਾਸਨ ਦੱਸ ਰਿਹਾ। ਪਰ ਤੁਸੀਂ ਦੇਖੋ ਕਿ ਬਲਾਚੌਰ ਦੇ ਵਿੱਚ ਜਿਹੜੇ ਵਕੀਲ ਹੈ, ਉਹਨਾਂ ਨੇ ਕੰਮ ਛੱਡਿਆ ਹੋਇਆ, ਹੜਤਾਲ ਕੀਤੀ ਹੋਈ ਹੈ। ਗੜ੍ਹਸ਼ੰਕਰ ਵਿੱਚ ਹੜਤਾਲ ਕੀਤੀ ਹੋਈ ਹੈ। ਪਿੱਛੇ ਕੁਰਾਲੀ ਵਿੱਚ ਰੋਸ ਪ੍ਰਦਰਸ਼ਨ ਚੱਲਦਾ ਹੋਇਆ ਸੀ। ਅਸੀਂ ਵੀ ਆਪਣਾ ਰੋਸ ਪ੍ਰਗਟ ਕਰਨ ਲਈ ਕੱਲ੍ਹ ਨੂੰ ਦਾਣਾ ਮੰਡੀ ਤੋਂ ਸ਼ਾਮ ਨੂੰ ਸਾਢੇ ਚਾਰ ਵਜੇ ਰੋਸ ਮਾਰਚ ਕੱਢ ਰਹੇ ਹਾਂ। ਸਰਕਾਰ ਨੂੰ ਜਗਾਇਆ ਜਾ ਸਕੇ, ਨੁਮਾਇੰਦਿਆਂ ਨੂੰ ਜਗਾਇਆ ਜਾ ਸਕੇ ਕਿ ਬਲਾਚੌਰ ਦੀਆਂ ਤੁਸੀਂ ਵੰਡੀਆਂ ਨਾ ਪਾਓ। ਬਲਾਚੌਰ ਦੀ ਆਵਾਜ਼ ਬੁਲੰਦ ਕਰਨ ਵਾਲੇ ਹਜੇ ਹੈਗੇ ਆ। ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਪੰਚਾਇਤਾਂ ਦੇ ਮਤਾ ਪਵਾਏ ਬਿਨਾਂ, ਲੋਕਾਂ ਦੀ ਸਲਾਹ ਤੋਂ ਬਿਨਾਂ ਕਿਸੇ ਵੀ ਹਲਕੇ ਨੂੰ ਤੋੜੋ ਨਾ, ਕਿ ਅਗਰ ਤੁਸੀਂ ਇਹਦਾ ਤੋੜਦੇ ਆ, ਇਹਨਾਂ ਲੋਕਾਂ ਨੂੰ ਕੰਮ ਕਰਨ ਲਈ ਬੜੀ ਦੂਰ ਜਾਣਾ ਪੈਣਾ। ਜਿੱਥੇ ਲੋਕ ਜਿੱਧਰ ਜੁੜੇ ਹੋਏ ਆ, ਜਿੱਥੇ ਦੁਆਬੇ ਵਿੱਚ ਰਿਹਾ ਚਾਹੁੰਦੇ ਆ, ਉਹਨਾਂ ਦੀਆਂ ਭਾਵਨਾ ਜੁੜੀਆਂ ਹੋਈਆਂ, ਉਹਦੀ ਕਦਰ ਕਰਦੇ ਹੋਏ ਤੁਸੀਂ ਬਲਾਚੌਰ ਹਲਕੇ ਨੂੰ ਇਕੱਠੇ ਰਹਿਣ ਦਿਓ। ਆਓ ਮਿਲਦੇ ਆ ਕੱਲ੍ਹ ਸਾਰੇ ਦੋਸਤਾਂ ਨੂੰ ਸਾਢੇ ਚਾਰ ਵਜੇ ਦਾਣਾ ਮੰਡੀ ਬਲਾਚੌਰ ਵਿਖੇ। ਧੰਨਵਾਦ, ਜੈ ਹਿੰਦ।